ਤੇ ਬੀਤੇ ਲੰਬੇ ਸਮੇਂ ਤੋਂ ਖਡੂਰ ਸਾਹਿਬ ਤੋਂ ਐਮਪੀ ਅਤੇ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ Amritpal singh ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਐਮਪੀ Amritpal singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਲਗਾਤਾਰ ਜੇਕਰ ਅਸੀਂ ਗੱਲ ਕਰੀਏ ਇਲਜ਼ਾਮਾਂ ਦੀ ਤਾਂ ਲਗਾਤਾਰ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਇੱਥੇ ਹਾਲ ਹੀ ਦੇ ਵਿੱਚ ਇਲਜ਼ਾਮ ਲੱਗੇ ਨੇ ਕਿ Amritpal singh ਵੱਲੋਂ ਨਸ਼ੇ ਦਾ ਸੇਵਨ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ Dope test ਕਰਵਾਉਣ ਦੀ ਵੀ ਮੰਗ ਉੱਠੀ ਸੀ। ਹਾਲਾਂਕਿ ਜੋ Dope test ਕਰਵਾਉਣ ਦੀ ਮੰਗ ਹੈ, ਇਹ ਖਬਰਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਦੇ ਸਾਥੀ ਭਗਵੰਤ ਸਿੰਘ ਬਾਜੇਕੇ ਉਰਫ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਇਹ ਮੰਗ ਕੀਤੀ ਗਈ ਸੀ ਤੇ ਇੱਕ ਵੀਡੀਓ, ਇੱਕ ਆਡੀਓ ਕਲਿੱਪ ਵਾਇਰਲ ਹੋਇਆ ਸੀ। ਬੀਤੇ ਦਿਨ ਪੇਸ਼ੀ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਨੇ ਸਾਫ਼ ਕਰ ਦਿੱਤਾ ਕਿ ਉਹਨਾਂ ਦੇ ਕੋਲੋਂ ਜਬਰੀ ਬਿਆਨ ਦਵਾਇਆ ਗਿਆ ਹੈ, ਪੁਲਿਸ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ। ਸੋ ਇਸ ਸਾਰੇ ਮਾਮਲੇ ਨੂੰ ਲੈ ਕੇ ਗੱਲ ਕਰਦੇ ਹਾਂ ਐਮਪੀ Amritpal singh ਦੇ ਵਕੀਲ Imaan singh khara ਦੇ ਨਾਲ। ਜੀ ਇਮਾਨ ਸਿੰਘ ਜੀ, Amritpal singh ਇਸ ਸਮੇਂ Dope test ਕਰਵਾਉਣ ਦੇ ਲਈ ਰਾਜ਼ੀ ਹੋ ਗਏ ਨੇ, ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜੇਕਰ ਅਸੀਂ ਗੱਲ ਕਰੀਏ ਬਾਜੇਕੇ ਦੀ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਪੁਲਿਸ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ, ਜਬਰੀ ਉਹਨਾਂ ਦੇ ਕੋਲੋਂ ਬਿਆਨ ਲਿਖਵਾਏ ਗਏ ਸੀ ਕਿ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਹੈ। ਕੀ ਕਹੋਗੇ ਇਸ ਬਾਰੇ?
ਹਾਂਜੀ, ਬਿਲਕੁਲ ਇਹ ਸਹੀ ਗੱਲ ਹੈ ਜੀ। ਜੋ ਮੈਂ ਉਹਨਾਂ ਨੂੰ ਮਿਲਿਆ ਸੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜੀ, ਤਾਂ ਉਦੋਂ ਜੋ ਐਮਪੀ ਭਾਈ Amritpal singh ਹੋਰਾਂ ਨੇ ਗੱਲ ਕੀਤੀ ਸੀ ਵੀ ਦੇਖੋ ਉਹਨਾਂ ਦੇ ਸਾਥੀਆਂ ਨੇ, ਵੈਸੇ ਪ੍ਰਧਾਨ ਮੰਤਰੀ ਬਾਜੇਕੇ ਨੇ ਪਹਿਲਾਂ ਵੀ ਜਦੋਂ ਹਸਪਤਾਲ ਲੈ ਕੇ ਗਈ ਸੀ ਪੁਲਿਸ ਉਹਨਾਂ ਨੂੰ, ਉਦੋਂ ਵੀ ਬਿਕਰਮਜੀਤ ਮਜੀਠੀਆ ਨੂੰ ਕਾਫੀ ਮੂੰਹ ਤੋੜਵਾਂ ਜਵਾਬ ਦਿੱਤਾ ਸੀ ਤੇ ਹੁਣ ਵੀ ਉਹਨਾਂ ਨੇ ਇਹ ਗੱਲ ਦੁਬਾਰਾ ਆਖੀ ਹੈ ਇਕੱਤੀ ਜੁਲਾਈ ਵਾਲੀ ਪੇਸ਼ੀ ਤੇ ਵੀ ਆਹ ਜੋ ਇਹ ਸਾਡੇ ਕੋਰੇ ਕਾਗਜ਼ਾਂ ਤੇ ਸਾਈਨ ਕਰਾਏ ਗਏ ਸੀ, ਸਾਨੂੰ ਡਰਾਇਆ ਧਮਕਾਇਆ ਗਿਆ ਸੀ ਤੇ ਪੁਲਿਸ ਨੇ ਸਾਰੀ ਕਹਾਣੀ ਛਾਪੀ ਹੈ।
ਜੀ, ਜੀ, ਜੀ ਜੀ।
ਤੇ ਹੁਣ ਜੋ ਉਦੋਂ ਮੇਰੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜੋ ਐਮਪੀ ਭਾਈ Amritpal singh ਹੋਰਾਂ ਨਾਲ ਵਾਰਤਾਲਾਪ ਹੋਈ ਸੀ ਤੇ ਉਦੋਂ ਉਹਨਾਂ ਨੇ ਇਹ ਗੱਲ ਆਖੀ ਸੀ ਜੀ
ਜੀ, ਜੀ
ਵੀ ਆਪਾਂ ਜੋ ਇਹ ਜੋ ਮੇਰੇ ਤੇ ਇਲਜ਼ਾਮ ਲਾ ਰਹੇ ਨੇ, ਝੂਠੇ ਇਲਜ਼ਾਮ ਲਾ ਰਹੇ ਨੇ, ਤਾਂ ਜੋ ਪੰਜਾਬ ਪੁਲਿਸ ਹੈ ਇਹ ਇਹ ਝੂਠੀਆਂ ਖਬਰਾਂ ਛਾਪਣ ਤੋਂ ਚੰਗੀ ਗੱਲ ਹੈ ਵੀ ਇੱਥੇ ਆ ਕੇ ਮੇਰਾ ਜੇਲ੍ਹ ਵਿੱਚ Dope test ਕਰਾ ਲੈਣ, ਚਾਹੇ ਆ ਡਿਬਰੂਗੜ੍ਹ ਦੇ ਸਰਕਾਰੀ ਹਸਪਤਾਲ ਚੋਂ ਕਰਾ ਲੈਣ, ਚਾਹੇ ਜੇਲ੍ਹ ਦੇ ਵਿੱਚੋਂ ਮੇਰਾ ਕਰਵਾ ਲੈਣ, ਚਾਹੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਕਰਵਾ ਲਵੇ।
ਜੀ,
ਤਾਂ ਉਹ ਕਹਿੰਦੇ ਸੀ ਮੇਰੇ ਤੋਂ, ਉਹ ਕਹਿੰਦੇ ਪਰ ਮੇਰੇ ਤੋਂ Dope test ਕਰਵਾਉਣ ਤੋਂ ਬਾਅਦ ਆਖਿਰ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਹੋਲਡਰ ਨੇ, ਇੱਕ ਮੈਂਬਰ ਆਫ ਪਾਰਲੀਮੈਂਟ ਨੇ, ਤਾਂ ਮੇਰੇ ਤੋਂ ਬਾਅਦ ਜੋ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਉਹਨਾਂ ਦਾ ਵੀ Dope test ਹੋਣਾ ਚਾਹੀਦਾ।
ਜੀ ਬਿਲਕੁਲ ਸਰ। ਜੀ,
ਹੋਰ ਜਿਹੜੇ ਪਾਰਟੀਆਂ ਦੇ ਲੀਡਰ ਉਹਨਾਂ ਤੇ ਇਲਜ਼ਾਮ ਲਾਉਂਦੇ ਨੇ, ਉਹਨਾਂ ਦਾ ਵੀ Dope test ਹੈ ਜੋ ਹੋਣਾ ਚਾਹੀਦਾ ਜੀ।
ਜੀ
ਜੀ ਬਿਲਕੁਲ ਸਰ, ਇੱਕ ਹੋਰ ਗੱਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਜੇਕਰ ਅਸੀਂ ਗੱਲ ਕਰੀਏ ਬੀਤੇ ਦਿਨਾਂ ਦਿਨ ਦੀ ਤਾਂ ਭਗਵੰਤ ਸਿੰਘ ਬਾਜੇਕੇ ਨੇ ਇਹ ਮੀਡੀਆ ਦੇ ਸਾਹਮਣੇ ਕਿਹਾ, ਹਾਲਾਂਕਿ ਪੇਸ਼ੀ ਤੇ ਲਿਜਾਇਆ ਜਾ ਰਿਹਾ ਸੀ ਜਦੋਂ, ਉਦੋਂ ਮਹਿਜ਼ ਇੱਕ ਸਤਾਈ ਸੈਕਿੰਡ ਦੀ ਵੀਡੀਓ ਸਾਡੇ ਸਾਹਮਣੇ ਆਈ ਜਿਸ ਦੇ ਵਿੱਚ ਉਹ ਕਹਿ ਰਹੇ ਹੈ ਕਿ ਮੇਰੇ ਕੋਲੋਂ ਜਬਰੀ ਬਿਆਨ ਦਵਾਇਆ ਗਿਆ ਹੈ, ਪੁਲਿਸ ਪੁਲਿਸ ਨੇ ਕੁੱਟਮਾਰ ਕਰਕੇ।
ਆ ਦੇਖੋ ਆ ਦੇਖੋ ਉਦੋਂ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਬਾਈ ਮਾਰਚ ਦੋ ਹਜ਼ਾਰ ਪੱਚੀ ਦੇ ਲਾਗੇ, ਤਾਂ ਉਦੋਂ ਜਦੋਂ ਅਜਨਾਲਾ ਕੇਸ ਉਹਨਾਂ ਨੂੰ ਡਿਬਰੂਗੜ੍ਹੋਂ ਲੈ ਕੇ ਆਏ ਸੀ ਅਰੈਸਟ ਕਰਕੇ, ਤਾਂ ਉਦੋਂ ਦੀ ਇਹ ਘਟਨਾ ਹੈ ਜੀ।
ਜੀ ਜੀ
ਉਦੋਂ ਕਹਿ ਰਹੇ ਸੀ ਵੀ ਉਹ ਮੈਨੂੰ ਉਹਨਾਂ ਡਰਾ ਧਮਕਾ ਕੇ ਤੇ ਉਦੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਜੋ ਇਹ ਸਾਰੀ ਕਾਰਵਾਈ ਹੈ ਪੁਲਿਸ ਨੇ ਕੀਤੀ ਹੈ ਜੀ।
ਜੀ ਜੀ ਬਿਲਕੁਲ ਸਰ, ਜੇਕਰ ਅਸੀਂ ਗੱਲ ਕਰੀਏ ਤਾਂ ਐਮਪੀ Amritpal singh ਖਡੂਰ ਸਾਹਿਬ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ, ਕਿਉਂਕਿ ਇੱਕ ਐਮਪੀ ਬਣਾਇਆ ਜਾਂਦਾ ਹੈ ਹਨਾ, ਉਹਨਾਂ ਨੂੰ ਲੋਕ ਜਿਤਾਉਂਦੇ ਆ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਕਰਨਾ ਆ, ਉਹ ਲੰਬੇ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਆ, ਤੁਹਾਨੂੰ ਕੁਝ ਆਸ ਦਿਖਾਈ ਦੇ ਰਹੀ ਹੈ ਕਿ ਜਲਦ ਬਾਹਰ ਆਉਣਗੇ? ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ।
ਦੇਖੋ, ਉਹਨਾਂ ਦਾ ਕੇਸ ਅਸੀਂ ਬੜੀ ਛੇਤੀ ਜੋ ਉੱਥੇ ਲਾਉਣ ਜਾ ਰਹੇ ਹਾਂ ਜੀ ਸੁਪਰੀਮ ਕੋਰਟ ਦੇ ਵਿੱਚ,
ਜੀ ਜੀ
ਤੇ ਸਾਨੂੰ ਉਮੀਦ ਹੈ ਵੀ ਮਾਨਯੋਗ ਸੁਪਰੀਮ ਕੋਰਟ ਤੋਂ ਜੋ ਸਾਨੂੰ ਇਨਸਾਫ ਮਿਲੇਗਾ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਸਾਂਝੀ ਕਰਨ ਲਈ।
ਹਾਂਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸੋ ਐਮਪੀ Amritpal singh ਦੇ ਵਕੀਲ ਇਮਾਨ ਸਿੰਘ ਖਾਰਾ ਨੇ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ Dope test ਕਰਵਾਉਣ ਦੇ ਲਈ ਰਾਜ਼ੀ ਹੋ ਗਏ ਨੇ। ਇਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਐਨਐਸਏ ਲਗਾਉਣ ਦੀ ਤੀਜੀ ਵਾਰ ਐਨਐਸਏ ਲੱਗਿਆ ਹੈ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਖਡੂਰ ਸਾਹਿਬ ਤੋਂ ਐਮਪੀ Amritpal singh, ਪਰ ਉਹਨਾਂ ਨੂੰ ਲੋਕਾਂ ਦੀ ਆਵਾਜ਼ ਹੈ ਜੋ ਉਹ ਪਾਰਲੀਮੈਂਟ ਦੇ ਵਿੱਚ ਰੱਖਣ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਅਸੀਂ ਸਵਾਲ ਪੁੱਛਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਆਸ ਜਤਾਈ ਹੈ ਕਿ ਜਲਦ ਐਮਪੀ Amritpal singh ਬਾਹਰ ਆ ਸਕਦੇ ਹਨ ਤੇ ਲੋਕਾਂ ਦੀ ਜੋ ਆਵਾਜ਼ ਹੈ ਪਾਰਲੀਮੈਂਟ ਦੇ ਵਿੱਚ ਉਹਨਾਂ ਵੱਲੋਂ ਰੱਖੀ ਜਾ ਸਕਦੀ ਹੈ। ਅਜਿਹੀਆਂ ਕਿਆਸਾਈਆਂ ਲਗਾਈਆਂ ਜਾ ਰਹੀਆਂ ਨੇ।